ਆਪਾਂ ਗੱਲ ਕਰ ਰਹੇ ਸੀ ਉਸਤਾਦੀ ਸ਼ਾਗਿਰਦੀ ਦੀ।
ਹਾਂ ਹਾਂ।
ਮਾਣਕ ਸਾਹਿਬ ਨੂੰ ਫਿਰ ਕਿਵੇਂ ਮਿਲੇ ਤੁਸੀਂ, ਕਿੱਥੇ ਮਿਲੇ?
ਮਾਣਕ ਸਾਹਿਬ ਨੂੰ ਮੈਂ ਸ਼ੁਰੂ ਤੋਂ ਫਾਲੋ ਕਰਦਾ ਰਿਹਾ। ਜਿੱਥੇ ਜਿੱਥੇ ਸਟੇਜਾਂ ਲੱਗਣੀਆਂ, ਮੈਂ ਨਾਲ ਰਹਿਣਾ।
ਹਾਂਜੀ। ਜੀ।
ਅੱਜ ਮੈਂ ਦੱਸਣਾ ਚਾਹੁੰਦਾ, ਮੈਂ ਕਦੇ ਕਿਸੇ ਵੀ ਇੰਟਰਵਿਊ 'ਚ ਇਹ ਗੱਲ ਨਹੀਂ ਦੱਸੀ ਹੈਪੀ ਜੀ।
ਜੀ।
ਨਕੋਦਰ ਬਾਬੇ ਮੁਰਾਦ ਸ਼ਾਹ ਜੀ ਦਾ ਦਰਬਾਰ ਹੈ।
ਜੀ।
ਉੱਥੇ ਮੈਂ ਬੇਨਤੀ ਕੀਤੀ ਸਰਕਾਰ ਲਾਡੀ ਸ਼ਾਹ ਜੀ ਨੂੰ ਕਿ ਮੈਂ ਉਹਨਾਂ ਨਾਲ ਉਸਤਾਦੀ ਸ਼ਾਗਿਰਦੀ ਕਰਨੀ। ਉਹ ਉੱਥੇ ਆਉਂਦੇ ਹੁੰਦੇ ਸੀ, ਝਾੜੂ ਦੀ ਸੇਵਾ ਕਰਦੇ ਹੁੰਦੇ ਸੀ ਸ਼੍ਰੀ ਕੁਲਦੀਪ ਮਾਣਕ ਸਾਹਿਬ।
ਵਾਹ।
ਮਾਣਕ ਸਾਹਿਬ, ਮੈਂ ਉਹਨਾਂ ਨੂੰ ਉੱਥੋਂ ਵੀ ਫਾਲੋ ਕਰਨਾ ਵੀ ਝਾੜੂ ਫੇਰਦੇ ਆ, ਕਾਹਤੋਂ ਫੇਰਦੇ ਆ, ਕੀ ਕਰਦੇ, ਕਿਉਂਕਿ ਮੇਰਾ ਉਦੋਂ ਅੱਲ੍ਹੜ ਦਿਮਾਗ ਹੁੰਦਾ, ਬਲੈਕ ਬੋਰਡ ਸੀਗਾ। ਮੈਂ ਉਦੋਂ 10ਵੀਂ, 9ਵੀਂ 10ਵੀਂ ਚ ਪੜ੍ਹਦਾ ਹੁੰਦਾ ਸੀਗਾ। ਤੇ ਉਸ ਤੋਂ ਬਾਅਦ ਮੇਰੇ ਇਲਾਕੇ 'ਚ ਕਿਤੇ ਵੀ ਕੋਈ ਹੋਰ ਕਲਾਕਾਰ ਵੀ ਹੋਣੇ, ਖਾਸ ਕਰਕੇ ਕੁਲਦੀਪ ਮਾਣਕ ਸਾਹਿਬ, ਉਹਨਾਂ ਨੂੰ ਮੈਂ ਫਾਲੋ ਕਰਦਾ। ਫਿਰ ਮੈਂ ਉਹਨਾਂ ਨੂੰ ਬੇਨਤੀ ਕੀਤੀ ਸਰਕਾਰ ਲਾਡੀ ਸ਼ਾਹ ਹੋਣਾਂ ਨੂੰ ਕਿ ਮੇਰੀ ਉਸਤਾਦੀ ਸ਼ਾਗਿਰਦੀ ਕਰਾਓ। ਉਹਨਾਂ ਨੇ ਮੈਨੂੰ ਪੈਸੇ ਦਿੱਤੇ ਕਿ ਆਹ ਲੈ ਜਾ ਪੁੱਤ, ਉਸਤਾਦੀ ਸ਼ਾਗਿਰਦੀ ਕਰ ਤੇ ਤੈਨੂੰ ਭਾਗ ਲੱਗਣਗੇ।
ਵਾਹ।
ਉਹ ਐਸੇ ਮੇਰੇ ਤੇ ਭਾਗ ਲੱਗੇ, ਮੈਂ ਕਦੀ ਨਹੀਂ ਸੋਚਿਆ ਸੀ, ਕਿਉਂਕਿ ਮੈਂ ਆਪਣੇ ਦਿਆਲਪੁਰ ਤੋਂ ਸਾਈਕਲ ਤੇ ਜਾਂਦਾ ਹੁੰਦਾ ਸੀ ਜਲੰਧਰ। ਮੈਂ ਸਾਈਕਲ ਵਾਲਾ ਪੈਸੰਜਰ ਹਾਂ।
ਜੀ।
ਜਿਹੜੀ ਮੇਰੀ ਯਾਤਰਾ ਸਾਈਕਲ ਵਾਲੀ।
ਸ਼ੁਰੂਆਤ।
ਪਰ ਪਰਮਾਤਮਾ ਨੇ ਮੈਨੂੰ 27 ਮੁਲਕਾਂ ਦੇ ਵਿੱਚ ਘੁਮਾ ਦਿੱਤਾ।
ਵਾਹ।
ਅੱਛਾ ਭਾਜੀ, ਜਦੋਂ ਬਾਬਾ ਜੀ ਨੇ ਤੁਹਾਨੂੰ ਕੁਝ ਭੇਟਾ ਦਿੱਤੀ, ਕੁਝ ਰੁਪਈਏ ਦਿੱਤੇ ਵੀ ਉਸਤਾਦ ਬਣਾਓ ਤੁਸੀਂ ਮਾਣਕ ਸਾਹਿਬ ਨੂੰ ਜਾ ਕੇ, ਫਿਰ ਮਾਣਕ ਸਾਹਿਬ ਕੋਲ ਗਏ ਤੁਸੀਂ ਤੇ ਉਹਨਾਂ ਦਾ ਕੀ ਅੱਗੋਂ ਜਵਾਬ ਸੀ, ਕਿੱਦਾਂ?
ਆਹਾ। ਮੈਂ ਫਿਰ ਕਾਲਜ ਟਾਈਮ ਕਿਸੇ ਦਿਨ ਮੈਂ ਫਰਲੋ ਮਾਰ ਕੇ ਕਾਲਜ ਦੇ ਵਿੱਚੋਂ ਤੇ ਗਿਆ, ਲੁਧਿਆਣੇ ਗਿਆ ਜੀ, ਜਲੰਧਰ ਤੋਂ।
ਅੱਛਾ ਜੀ।
ਮਾਣਕ ਸਾਹਿਬ ਕੋਲ?
ਹਾਂਜੀ, ਹਾਂਜੀ।
ਵਾਹ।
ਕੀ ਦੱਸਾਂ ਜੀ, ਮੈਂ ਉਦੋਂ 6 ਰੁਪਏ ਕਿਰਾਇਆ ਹੁੰਦਾ ਸੀਗਾ।
ਜਲੰਧਰ ਤੋਂ ਲੁਧਿਆਣੇ ਦਾ?
ਲੁਧਿਆਣੇ ਦਾ ਜੀ।
ਅੱਛਾ ਜੀ।
ਤੇ ਉਹ ਮੈਂ ਜਿਹੜੇ 6 ਰੁਪਏ ਜੋੜੇ ਸੀ, ਮੇਰੇ ਲਾਗੇ ਹਮੀਰਾ ਫੈਕਟਰੀ ਆ ਜੀ।
ਅੱਛਾ ਜੀ।
ਮੈਂ ਉੱਥੇ ਦਿਹਾੜੀ ਲਾ ਕੇ 6 ਰੁਪਏ ਜੋੜੇ ਸੀਗੇ। ਮਾਣਕ ਸਾਹਿਬ ਨੂੰ ਮਿਲਣ ਵਾਸਤੇ ਗਿਆ ਮੈਂ, ਤੇ ਉਹ ਟਾਈਮ 'ਚ ਮੈਂ ਬੋਤਲਾਂ ਧੋਤੀਆਂ ਜੀ ਲੋਕਾਂ ਦੀਆਂ, ਡਿਊਟੀਆਂ ਕਰੂਰੇ ਵਾਲੀਆਂ, ਜਿਹਨੂੰ ਪਿਸ਼ਾਬ ਵਾਲੀਆਂ ਵੀ ਕਹਿੰਦੇ ਆ। ਮੇਰੇ ਇਲਾਕੇ ਦਾ ਕੋਈ ਸੁਣਦਾ ਹੋਵੇ ਤਾਂ ਜ਼ਰੂਰ ਯਾਦ, ਕਿਉਂਕਿ ਮਿਲ ਦੇ ਵਿੱਚ ਬੈਕ ਸਾਈਡ ਆ, ਉੱਥੇ ਬੋਤਲਾਂ ਧੋਂਦੇ ਹੁੰਦੇ। ਮੈਂ ਬੋਤਲਾਂ ਧੋਤੀਆਂ ਜੀ 4 ਰੁਪਏ ਦਿਹਾੜੀ ਦੇ ਹਿਸਾਬ ਦੇ ਨਾਲ, ਤੇ ਮੇਰੇ ਪੈਰ 'ਚ ਕੱਚ ਵੀ ਲੱਗ ਗਿਆ, ਕੱਚ ਵੀ ਮੈਂ ਆਪ ਕੱਢਿਆ, ਮੈਂ ਲੰਮਾ ਪੈ ਗਿਆ, ਰੋਣ ਲੱਗ ਪਿਆ। ਪਰ ਮੈਨੂੰ ਜਿਹੜਾ ਇਸ਼ਕ ਸੀਗਾ ਨਾ, ਮੈਨੂੰ ਮੇਰਾ ਖੂਨ ਵੀ ਜਾਂਦਾ ਸੀ, ਮੇਰਾ ਰੋਂਦਾ ਵੀ ਸੀਗਾ। ਮੈਂ ਮਾਂ ਪਿਓ ਤੋਂ ਵੀ ਡਰਦਾ ਸੀ ਕਿ ਮੈਨੂੰ ਉਹਨਾਂ ਨੇ ਉੱਥੇ ਭੇਜਣਾ, ਮਾਂ ਪਿਓ ਨੇ ਕਹਿਣਾ ਕੱਚ ਕਾਹਤੋਂ ਲਵਾਇਆ। ਪਰ ਮੇਰਾ ਸਟਰਗਲ ਸੀ ਨਾ ਜਿਹੜਾ, life is a second name struggle ਦੋਸਤੋ, life is a second name struggle, ਕਿਉਂਕਿ ਨਾ ਉਹ ਅੱਕਦੇ ਤੇ ਨਾ ਕਦੇ ਥੱਕਦੇ, ਜਿਹੜੇ ਰੱਬ ਤੇ ਭਰੋਸਾ ਸਦਾ ਰੱਖਦੇ, ਉਹ ਦੁਨੀਆ ਤੇ ਛਾ ਜਾਂਦੇ ਨੇ। ਜਿਹੜੇ ਨਜ਼ਰਾਂ ਨਿਸ਼ਾਨਿਆਂ ਤੇ ਰੱਖਦੇ ਹੈਪੀ, ਉਹ ਮੰਜ਼ਲਾਂ ਨੂੰ ਪਾ ਜਾਂਦੇ ਨੇ। ਜਿਹੜੇ ਨਜ਼ਰਾਂ ਨਿਸ਼ਾਨਿਆਂ ਤੇ ਰੱਖਦੇ। ਮੈਂ 100 ਰੁਪਈਆ, ਜਿੰਨੇ ਵੀ ਮੇਰੇ ਕੋਲ ਪੈਸੇ ਸੀਗੇ, ਉਹ ਲੈ ਕੇ ਮੈਂ ਚਲਾ ਗਿਆ ਕਿ ਮੈਂ ਉਸਤਾਦ ਨਾਲ, ਮੈਂ ਪੱਗ ਲੈ ਕੇ ਗਿਆ।
ਅੱਛਾ ਜੀ। ਅੱਛਾ, ਸਿੱਧੀ ਪੱਗ ਲੈ ਕੇ ਤੁਸੀਂ ਚਲੇ ਗਏ, ਗੱਲਬਾਤ ਨਹੀਂ ਕੀਤੀ ਪਹਿਲਾਂ ਵੀ?
ਗੱਲਬਾਤ ਕੋਈ ਨਹੀਂ ਕੀਤੀ।
ਸਿੱਧਾ ਠਾਹ ਵੱਜੇ।
ਹਾਂ, ਉਦੋਂ ਲੈਂਡ ਫੋਨ ਹੁੰਦੇ ਸੀ। ਮੈਂ ਉੱਥੇ ਉਹਨਾਂ ਦੇ ਦਫ਼ਤਰ 'ਚ ਸੈਕਟਰੀ ਸਨ, ਬਿੱਲਾ ਭਾਜੀ ਸੀਗੇ, ਸੁਣਦੇ ਹੋਣ, ਮੈਂ ਉਹਨਾਂ ਨੂੰ ਪੈਰੀਂ ਪੈਣਾ ਕਹਿੰਦਾ ਜੀ। ਤੇ ਹੋਰ ਉਹਨਾਂ ਦੇ ਸਾਰੇ ਜਿੰਨੀ ਮਿਊਜ਼ਿਕ ਇੰਡਸਟਰੀ ਲੁਧਿਆਣੇ ਦੀ।
ਜੀ।
ਤੇ ਉਹ ਕਹਿੰਦੇ ਮਾਣਕ ਸਾਹਿਬ ਨੇ ਸ਼ਾਮਾਂ ਨੂੰ ਆਉਣਾ ਹੈ, ਠਹਿਰ ਕੇ ਆਉਣਾ ਆ, ਤੇ ਜਾਓ ਤੁਸੀਂ ਘੁੰਮ ਫਿਰ ਆਓ।
ਠਹਿਰ ਕੇ ਆਉਣਾ ਪ੍ਰੋਗਰਾਮ ਤੋਂ ਆਉਣਾ। ਅੱਛਾ ਜੀ, ਠੀਕ ਆ
ਹੂੰ
ਬਿੱਲਾ ਜੀ ਸੈਕਟਰੀ ਸਾਹਿਬ, ਮੈਂ ਘੁੰਮ ਫਿਰ ਕੇ ਆ ਗਿਆ।
ਜੀ।
ਮਾਣਕ ਸਾਹਿਬ ਸ਼ਾਮ ਨੂੰ ਆ ਗਏ ਪ੍ਰੋਗਰਾਮ ਕਰਕੇ, ਤੇ ਫਿਰ ਮੇਰੀ ਉੱਥੇ ਉਸੇ ਲੁਧਿਆਣੇ ਉਸਤਾਦੀ ਸ਼ਾਗਿਰਦੀ ਹੋਈ।
ਹੂੰ
ਉਹਨਾਂ ਨੇ ਕੁਛ ਗੁਰਮੰਤਰ ਦੱਸੇ ਔਰ
ਜੀ।
ਉਹਨਾਂ ਸੁਣਿਆ ਵੀ ਤੁਹਾਡੀ ਗੱਲ ਟੋਕਦਾ ਜੀ, ਉਹਨਾਂ ਸੁਣਿਆ ਤੁਹਾਡੇ ਕੋਲ ਪਹਿਲਾਂ ਕੋਈ ਗੀਤ ਵਗੈਰਾ ਉਦੋਂ ਮੌਕੇ ਤੇ?
ਹਾਂਜੀ ਹਾਂਜੀ ਸੁਣਿਆ ਜੀ, ਹਾਰਮੋਨੀਅਮ ਤੇ ਸੁਣਿਆ।
ਅੱਛਾ
ਮੈਂ ਕਿਹਾ ਜੀ ਮੈਂ ਪਹਿਲਾਂ ਮੈਂ ਡਰਦਾ ਗਾਵਾਂ ਨਾ, ਤੇ ਨਹੀਂ ਕਹਿੰਦੇ ਚਲੋ ਗਾਓ ਗਾਓ ਗਾਓ।
ਅੱਛਾ
ਫਿਰ ਮੈਨੂੰ ਸਾਰਿਆਂ ਨੇ ਉਸਤਾਦੀ ਸ਼ਾਗਿਰਦੀ ਕਰਾਈ, ਤੇ ਫਿਰ ਮੈਂ ਉਹਨਾਂ ਦਾ, ਉਹ ਮੇਰੇ ਪਿਓ ਬਣੇ ਤੇ ਮੈਂ ਉਹਨਾਂ ਦਾ
ਅੱਛਾ ਜੀ,
ਵਾਹ ਜੀ ਵਾਹ।
ਪੁੱਤ ਬਣਿਆ।
ਵਾਹ ਜੀ ਵਾਹ
ਅੱਜ ਤੱਕ ਜਿੰਨੇ ਵੀ ਖੁਸ਼ੀ ਗਮੀ ਦੇ ਸਮਾਗਮ ਸਾਰਾ 'ਚ ਸ਼ਰੀਕ ਹੁੰਦਾ, ਔਰ ਜਿੰਨੇ ਵੀ ਮੇਰੇ ਸੀਨੀਅਰ ਗੁਰ ਭਾਈ, ਉਹ ਉਹਨਾਂ ਦੇ ਸਾਰੇ ਪਰਿਵਾਰ ਮੇਰੇ ਆਪਣੇ ਨੇ, ਜਿਹਨਾਂ ਵਿੱਚ ਬਹੁਤ ਹੀ ਸਤਿਕਾਰਯੋਗ ਮੇਰੇ ਸੀਨੀਅਰ ਗੁਰ ਭਾਈ ਦਾਰਾਪੁਰੀ ਸਾਹਿਬ, ਸੁਖਵਿੰਦਰ ਪੰਛੀ ਜੀ,
ਜੀ, ਵਾਹ ਜੀ,
ਜੈਜੀ ਬੀ ਜੀ, ਗੋਰਾ ਚੱਕ ਵਾਲਾ
ਜੀ।
ਵਾਹ।
ਔਰ ਗੁਰਮੇਜ਼ ਮੇਲੀ ਸਾਹਿਬ, ਬਹੁਤ ਪੂਰਾ ਉਹਨਾਂ ਦਾ ਨਾ ਬਹੁਤ ਜ਼ਿਆਦਾ ਸ਼ਾਗਿਰਦ ਨੇ।
ਅਵਤਾਰ ਬਲ ਜੀ, ਅਵਤਾਰ ਬਲ ਸਾਹਿਬ ਜਿਵੇਂ ਬਰਾੜ ਸਾਹਿਬ
ਅਵਤਾਰ ਬਲ ਸਾਹਿਬ, ਬਰਾੜ ਸਾਹਿਬ, ਹਾਂ ਹਾਂ, ਤੇ ਕਮਾਲ ਹੈ ਯੁੱਧਵੀਰ ਮਾਣਕ ਸਾਹਿਬ, ਸਾਰੇ ਮੇਰੇ ਪਰਿਵਾਰ ਦੇ ਮੇਰੇ ਦਿਲ ਦੇ ਲਾਗੇ ਰਹਿੰਦੇ ਨੇ।
ਆਪਣੇ ਜੀ ਨੇ।
ਤੇ Dialpuri ਸਾਹਿਬ, ਮਾਣਕ ਸਾਹਿਬ ਨਾਲ ਕਿੰਨਾ ਕੁ ਚਿਰ ਤੁਸੀਂ ਰਹੇ ਹੋ?
ਮੈਂ ਮਾਣਕ ਸਾਹਿਬ ਕੋਲ ਬੜੇ ਘਸੁੰਨ ਖਾਦੇ ਜੀ, ਗਾਲਾਂ ਖਾਧੀਆਂ ਹੈਪੀ ਭਾਜੀ, ਛਿੱਤਰ ਵੀ ਖਾਦੇ ਔਰ
ਅੱਛਾ, ਹਾਂਜੀ, ਉਹ ਤੇ ਪੈਣੀ ਸੀ। ਹਾਂਜੀ,
ਉਸਤਾਦਾਂ ਦਾ
ਘੂਰਾਂ ਵੀ।
ਉਹ ਬੜੀਆਂ ਜ਼ਰੂਰੀ ਹੈ ਸਿੱਖਣ ਵਾਸਤੇ।
ਉਸਤਾਦਾਂ ਦੀਆਂ ਫਿਰ ਗਾਲਾਂ ਤੇ ਘਿਓ
ਹਾਂਜੀ, ਘਿਓ ਦੀਆਂ ਨਾਲਾਂ।
ਉਹ ਤਾਂ ਇੱਕ ਤਰੀਕਾ ਹੁੰਦਾ ਨਾ ਜੀ ਸਿਖਾਉਣ ਦਾ, ਸਿਖਲਾਈ ਦੇਣ ਦਾ।
ਦੀਆਂ ਨਾਲਾਂ, ਠੀਕ ਨੀ। ਨਹੀਂ ਕਈ ਵਾਰੀ ਤੇ ਜਿੱਦਾਂ ਨਾ ਮਾਣਕ ਸਾਹਿਬ ਦਾ ਕੋਈ ਗੀਤ ਗਾਉਣਾ, ਤੇ ਤੇਰੇ ਟਿੱਲੇ ਤੋਂ ਸੂਰਤ ਦੀ ਦਿਆ ਹੀਰ ਦੀ, ਉਹ ਕਹਿੰਦੇ ਓਏ ਕਾਹਤੋਂ ਕਹਿੰਦਾ ਹੈ? ਉਹ ਮੈਂ ਕਿਹਾ ਉਹ ਮੈਨੂੰ ਨਹੀਂ ਜਾਚ ਸੀਗੀ।
ਹਾਂਜੀ,
ਉਹ ਕਹਿੰਦਾ ਤੂੰ ਸਾਹ ਲੈਂਦਾ ਹੈ।
ਹਾਂ, ਅੱਛਾ ਜੀ।
ਮੈਂ ਮਿਰਜ਼ਾ ਕਹਿੰਦਾ, ਕਹਿ ਮਿਰਜ਼ਾ, ਕਹਿ ਮਿਰਜ਼ਾ,
ਦੀ ਹੈ ਤੇ ਦੀ ਚਾਹੀਦੀ ਆ।
ਹੂੰ
ਜੱਜੇ ਪੈਰ ਬਿੰਦੀ ਬੋਲ ਮਿਰਜ਼ਾ,
ਹੂੰ
ਹਾਂ,
ਮਿਰਜ਼ਾ ਬੋਲ।
ਹੂੰ
ਸਪਸ਼ਟਤਾ ਜਿਹੜੀ ਪੰਜਾਬੀ ਲਫ਼ਜ਼ਾਂ ਦੇ ਵਿੱਚ ਹੋਣੀ ਚਾਹੀਦੀ
ਬਹੁਤ ਜ਼ਿਆਦੀਆਂ ਇੱਦਾਂ ਦੀਆਂ ਗੱਲਾਂ ਸੁਣੀਆਂ, ਉਹ ਫਿਰ ਉਹਨਾਂ ਨੂੰ ਫਾਲੋ ਜ਼ਿਆਦਾ ਕਰਦਾ ਰਿਹਾ।
ਬੜੀ ਬਰੀਕੀ ਨਾਲ ਤੁਹਾਨੂੰ ਉਹਨਾਂ ਨੇ ਸਿਖਾਇਆ।
ਹਾਂਜੀ, ਮੈਂ ਉਸ ਤੋਂ ਵਿੱਚ ਨਾ ਮੈਂ ਗੱਲ ਹੋਰ ਇੱਕ ਮੈਂਸ਼ਨ ਕਰਨੀ ਚਾਹੁੰਦਾ
ਜੀ।
ਹਾਂਜੀ।
ਕਿ ਤੁਹਾਡੇ ਸਵਾਲ ਤੋਂ ਅਲੱਗ ਮੈਂ ਬਹੁਤ ਘੱਟ ਸਮਾਂ ਮਾਣਕ ਸਾਹਿਬ ਨਾਲ ਗੁਜ਼ਾਰਿਆ, ਇਹ ਮੇਰੀ ਬਦਕਿਸਮਤੀ ਆ।
ਹੂੰ ਹਾਂਜੀ,
ਪਰ ਮੇਰੀ ਖੁਸ਼ਕਿਸਮਤੀ ਇਹ ਹੈ ਕਿ ਮੈਂ 25 ਸਾਲ ਗੌਰਮੈਂਟ ਦੀ ਜੌਬ ਕੀਤੀ ਹੈ ਜੀ।
ਠੀਕ ਹੈ ਜੀ।
ਮੈਂ PRO department 'ਚ ਐਜ ਏ ਆਰਟਿਸਟ
ਵਾਹ।
ਜੀ।
ਕਪੂਰਥਲਾ ਸ਼ਹਿਰ, ਉਹ ਮੈਂ ਇਸ ਕਰਕੇ ਮੈਨੂੰ ਘੱਟ ਸਮਾਂ ਮਿਲਿਆ।
Dialpuri ਸਾਹਿਬ, ਕਿਹੜੇ ਕਿਹੜੇ ਵੱਡੇ ਮੇਲਿਆਂ 'ਚ ਤੁਸੀਂ ਗਏ ਪੰਜਾਬ ਦੇ? ਤੁਹਾਨੂੰ ਮੇਲਿਆਂ ਦਾ ਬਾਦਸ਼ਾਹ ਕਿਹਾ ਜਾਂਦਾ।
ਹਾਂ ਹਾਂ ਹਾਂ,
ਇਹ ਤੁਸੀਂ ਜ਼ਿਕਰ ਕਰੋ ਜਰਾ ਵੀ ਇਹ ਕਿੱਥੋਂ ਇਹ ਤੁਹਾਡੇ ਨਾਲ ਨਾਮ ਦੇ ਨਾਲ ਜੁੜਿਆ ਮੇਲਿਆਂ ਦਾ ਬਾਦਸ਼ਾਹ, ਕੀ ਸਬੱਬ ਬਣਿਆ ਸਾਰਾ ਇਹ?
ਬਹੁਤ ਵਧੀਆ ਜੀ। ਮੇਰੇ ਦੋਸਤ ਨੇ ਲਾਲੀ ਕੈਰੋ ਹੋਣੀ ਤਰਨ ਤਾਰਨ ਤੋਂ, ਉਹ ਮੈਨੂੰ ਬੜਾ ਬੜਾ ਸਾਥ ਦਿੱਤਾ ਜੀ ਉਹਨਾਂ ਨੇ।
ਜੀ ਵਾਹ ਵਾਹ,
ਬਹੁਤ ਵੱਡੇ ਮੇਲਾ ਮਾਝਾ ਰੰਗਮੰਚ ਦਾ, ਹਾਂ ਤੁਹਾਡਾ ਹੀ ਆ,
ਸਾਡੇ ਤਰਨ ਤਾਰਨ ਜੀ। ਹਾਂ, ਸਾਡਾ ਹੀ ਹੈ, ਤੁਹਾਡਾ ਵੀ ਹੈ, ਸਾਰੇ ਗੁਰੂ ਅਰਜਨ ਦੇਵ ਜੀ ਦੀ ਨਗਰੀ ਉਹ ਸਾਡਾ।
ਸਾਰਿਆਂ ਦਾ ਹੀ ਆ, ਗੁਰੂ ਅਰਜਨ ਦੇਵ ਮਹਾਰਾਜ ਦੀ
ਇਹ
ਅਸੀਂ ਤਾਂ ਕਹਿੰਦੇ ਵੀ ਅਸੀਂ ਉੱਥੋਂ ਦੇ ਲੋਕਲ ਕਰਕੇ
ਨਗਰੀ ਹੈ ਜੀ।
ਦਿਆਲਪੁਰੇ ਸਾਰੇ ਉਹਨਾਂ ਦੇ ਯਾਰ, ਤਰਨ ਤਾਰਨ ਤੁਹਾਡਾ ਕੱਲਾ ਕਿੱਦਾਂ ਹੋ ਗਿਆ?
ਨਹੀਂ, ਉਹ ਅਸੀਂ ਲੋਕਲ ਕਰਕੇ ਸਾਡੀ ਜ਼ਬਾਨ ਤੇ ਚੜਿਆ ਸਾਡਾ ਤਰਨ ਤਾਰਨ।
ਕੱਲਾ ਕਿੱਦਾਂ ਹੋ ਗਿਆ ਨਾ। ਅੱਛਾ ਅੱਛਾ, ਠੀਕ ਹੈ ਜੀ।
ਹਾਂ
ਅਸੀਂ ਅੱਜ ਤੱਕ ਆਪਣਾ ਹੀ ਸਮਝਦੇ ਰਹੇ ਜੀ।
ਜੀ ਜੀ, ਤੁਹਾਡਾ ਹੀ ਹੈ ਜੀ,
ਨਹੀਂ ਜੀ, ਤੁਹਾਡਾ ਹੀ ਆ ਮਹਾਰਾਜ, ਤੁਸੀਂ ਉੱਥੇ ਬਹੁਤ ਮੇਲੇ, ਅਸੀਂ ਛੋਟੇ ਹੁੰਦੇ ਤੁਹਾਨੂੰ
ਠੀਕ ਹੈ ਜੀ।
ਬਿਲਕੁਲ ਤੁਹਾਡਾ ਜੀ।
ਬਹੁਤ ਉੱਥੇ ਵੇਖਿਆ ਜੀ।
ਮਾਝਾ ਰੰਗਮੰਚ ਦਾ ਮੇਲਾ ਤੇ ਉਸ ਤੋਂ ਬਾਅਦ ਮਾਨਾਵਾਲ ਦਾ ਮੇਲਾ, ਜਿੱਥੇ ਬਹੁਤ ਸਾਰੇ ਮੈਨੂੰ ਅਵਾਰਡ ਮਿਲੇ।
ਹਾਂਜੀ। ਵਾਹ।
ਔਰ ਉਸ ਤੋਂ ਬਾਅਦ ਪ੍ਰੋਫੈਸਰ ਮੋਹਨ ਸਿੰਘ ਮੇਲਾ ਲੁਧਿਆਣਾ ਜੀ,
ਵਾਹ।
ਜੀ।
ਜੀ।
ਫਿਰੋਜ਼ਪੁਰ ਦਾ ਸ਼ਹੀਦ ਭਗਤ ਸਿੰਘ ਜੀ ਦਾ ਮੇਲਾ,
ਭਗਤ ਸਿੰਘ
ਜੀ।
ਹੋਰ ਬਹੁਤ ਸਾਰੇ ਮੇਲੇ ਮੈਂ ਜਿਹੜੇ ਵੱਡੇ ਵੱਡੇ ਮੇਲੇ ਉਹ ਅਟੈਂਡ ਕੀਤੇ।
ਵਾਹ।
ਮਾਲਪੁਰ ਦਾ ਸ਼ੌਂਕੀ ਮੇਲਾ,
ਜੀ, ਵਾਹ,
ਵਾਹ ਜੀ।
ਠੀਕ ਹੈ ਜੀ, ਫਗਵਾੜੇ ਦਾ ਸੁਰ ਪੰਜਾਬ ਦਾ ਮੇਲਾ, ਔਰ ਵੱਖ-ਵੱਖ ਸ਼ਹਿਰਾਂ ਦੇ ਬੜੇ ਮੇਲੇ ਵੱਡੇ ਵੱਡੇ ਲਾਏ।
ਕਿਆ ਬਾਤ,
ਖਾਸ ਕਰਕੇ ਮੇਰੇ ਸਤਿਕਾਰਯੋਗ ਜਗਦੇਵ ਸਿੰਘ ਜੱਸੋਵਾਲ ਸਾਹਿਬ,
ਠੀਕ ਆ,
ਜੀ।
ਕਿਆ ਬਾਤ ਆ।
ਜਿਨ੍ਹਾਂ ਨੇ ਮੇਰੀ ਬਾਂਹ ਇੱਦਾਂ ਫੜੀ ਘੁੱਟ ਕੇ,
ਸਹੀ ਗੱਲ।
ਮੁੜ ਕੇ ਛੱਡੀ ਨਹੀਂ।
ਵੀ ਉਹ ਇਹ ਨਹੀਂ ਕਹਿਣਾ ਕਿ Dalwinder Dialpuri ਚੱਲ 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 ਉੱਠ, ਚੱਲ ਉੱਠ, ਚੱਲ ਉੱਠ ਦਿਆਲਪੁਰੀ ਗਾ। ਮੇਰਾ ਇੱਕ ਬਹੁਤ ਵਧੀਆ ਸਤਿਕਾਰ ਕਰਦਾ ਮੈਂ ਉਹਨਾਂ ਦਾ, ਪਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ।
ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼।
ਸਾਡਾ ਇੱਕ ਨਾ ਗਰੁੱਪ ਹੁੰਦਾ ਸੀਗਾ, ਬਹੁਤ ਹੀ ਸਤਿਕਾਰਯੋਗ ਵੱਡੇ ਭਾਜੀ ਇੰਦਰਜੀਤ ਨਿੱਕੂ ਜੀ,
ਵਾਹ,
ਜੀ।
ਰਵਿੰਦਰ ਗਰੇਵਾਲ ਜੀ, ਅੰਗਰੇਜ਼ ਅਲੀ ਜੀ, ਮਨਜੀਤ ਰੂਪੋਵਾਲ ਸਾਹਿਬ, ਚਮਕੌਰ ਖਟੜਾ ਜੀ ਤੇ
ਕਿਆ ਬਾਤ। ਰੂਪੋ ਵਾਲੇ ਹੈ ਹੈ
ਵਾਹ।
Dalwinder Dialpuri. ਇਹ ਪੰਜਾਂ ਸੱਤਾਂ ਬੰਦਿਆਂ ਦਾ ਸਾਡਾ ਗਰੁੱਪ ਹੋਣਾ ਤੇ ਜਿੱਥੇ ਜਾਣਾ ਅਸੀਂ ਇੱਕ ਗੀਤ ਜ਼ਰੂਰ ਗਾਉਣਾ।
ਜੀ, ਠੀਕ ਆ।
ਇਸ ਕਰਕੇ ਸਾਡਾ ਜੱਸੋਵਾਲ ਸਾਹਿਬ ਦੀ, ਮੈਂ ਉਹਦਾ
ਸਲੂਟ ਆ ਉਹਨਾਂ ਨੂੰ।
ਸਲੂਟ ਆ।
ਪਰਿਵਾਰ ਦਾ ਕੋਈ ਵੀ ਸੁਣਦਾ ਹੋਵੇ ਸਲੂਟ ਕਰਦਾ।
ਵਾਹ, ਕਿਆ ਬਾਤ, ਕਿਆ ਬਾਤ।
ਜੱਸੋਵਾਲ ਸਾਹਿਬ ਵੈਰੀ ਗ੍ਰੇਟ ਪਰਸਨ।
ਉਸਤਾਦ ਜੀ ਵੱਲੇ ਉਹਨਾਂ ਦੇ ਘਰ ਆ ਲੁਧਿਆਣੇ, ਕਿੰਨੇ ਕੁ ਚਿਰ ਬਾਅਦ ਗੇੜਾ ਵੱਜਦਾ ਜਾਂ ਕਿਵੇਂ ਜਾਂਦੇ ਆਉਂਦੇ ਰਹਿੰਦੇ ਹੋ?
ਸੱਚ ਜਣੋ ਸਾਲ 'ਚ ਇੱਕ ਦੋ ਵਾਰੀ ਸਿਰਫ।
ਅੱਛਾ ਜੀ।
ਤੇ ਜਿਹੜੀ ਜਲਾਲਦੀਵਾਲ ਬਰਸੀ ਹੁੰਦੀ ਹੈ ਉੱਥੇ ਹਰੇਕ ਸਾਲ, ਤੇ ਇੱਕ ਸਾਡੇ ਲੱਡਾ ਮਾਣਕ ਸਾਹਿਬ ਬਰਸੀ ਕਰਾਉਂਦੇ ਨੇ ਜਗਪਾਲਪੁਰ ਤੋਂ, ਉੱਥੇ ਬਰਸੀ ਤੇ ਜਾਂਦੇ ਆ।
ਜੀ। ਜੀ।
ਹੁਣ ਥੋੜ੍ਹਾ ਜਿਹਾ ਜ਼ਿਆਦਾ ਬਿਜ਼ੀ ਹੋ ਗਏ, ਕਿਉਂਕਿ ਜੇ ਬੀਬੀ ਜੀ ਸੁਣਨਗੇ ਤਾਂ ਗੁੱਸਾ ਕਰਨਗੇ, ਹੈ ਹੈ ਝੂਠ ਮਾਰਦਾ।
ਅੱਛਾ ਜੀ।
ਮੈਂ ਸੱਚ ਬੋਲਦਾ, ਮੈਂ ਬਹੁਤ ਘੱਟ ਜਾਂਦਾ ਜੀ।
ਅੱਛਾ ਜੀ, ਠੀਕ ਹੈ ਜੀ।
ਅੱਛਾ ਦਿਆਲਪੁਰੀ ਜੀ, ਤੁਸੀਂ ਆਪਣੇ ਬਹੁਤ ਹੀ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ
ਯਾਰ ਟਾਈਮ ਤੁਸੀਂ ਕੱਢਿਆ, ਇਹ ਹਰੇਕ ਇੰਟਰਵਿਊ ਤੇ ਇਹੀ ਗੱਲ ਹੁੰਦੀ ਆ ਨਾ ਵੀ ਤੁਸੀਂ ਦਿਆਲਪੁਰੀ ਜੀ ਬਹੁਤ ਬਹੁਤ ਟਾਈਮ ਕੱਢਿਆ।
ਤੇ ਨਹੀਂ ਤੁਸੀਂ ਪ੍ਰਸਿੱਧ ਕਲਾਕਾਰ
ਨਹੀਂ ਹਰੇਕ ਇੰਟਰਵਿਊ ਤੇ, ਪਰ ਮੈਂ ਕਹਿੰਦਾ ਯਾਰ ਕਿ ਤੁਸੀਂ, ਮੈਂ ਮੀਡੀਆ ਵਾਲੇ ਨਾ, ਸਾਡੇ ਕੈਮਰੇ ਵਾਲੇ ਬਹੁਤ ਵਧੀਆ ਜਿਹੜੇ ਸੀਨੀਅਰ ਨੇ, ਉਹਨਾਂ ਨੇ ਵੀ ਟਾਈਮ ਕੱਢਿਆ।
ਨਹੀਂ ਨਹੀਂ
ਦਿਲਬਾਗ ਹੁੰਦਲ ਗੱਲਾਂ ਬਾਤਾਂ ਪ੍ਰੋਗਰਾਮ ਜਿਹੜਾ ਗੱਲਾਂ ਬਾਤਾਂ ਦੇ ਵਿੱਚ ਗੱਲਾਂ ਕੀਤੀਆਂ ਬਾਤਾਂ, ਕਿਉਂਕਿ ਬਾਤਾਂ ਪਾਵਾਂਗੇ ਹੁੰਗਾਰਾ ਤੁਸੀਂ ਭਰਿਆ, ਕਿਉਂਕਿ ਕੌਣ ਕਹਤਾ ਹੈ ਕਿ ਮੁਲਾਕਾਤ ਨਹੀਂ ਹੋਤੀ, ਮੁਲਾਕਾਤ ਤਾਂ ਹੋਤੀ ਹੈ ਮਗਰ ਬਾਤ ਨਹੀਂ ਹੋਤੀ।
ਜੀ,
ਅੱਜ ਬਾਤਾਂ ਵੀ ਹੋਈਆਂ।
ਬਾਤ ਨਹੀਂ ਹੋਤੀ।
ਔਰ ਹੀਰੇ ਪੰਜਾਬ ਦੇ ਸਾਡੇ ਸਤਿਕਾਰਯੋਗ ਹੈਪੀ ਰਣਦੇਵ ਸਾਹਿਬ, ਜਿਹੜੇ ਆਪ ਖੁਦ ਬਹੁਤ ਵਧੀਆ ਸਿੰਗਰ ਹੈ, ਸਟਰਗਲਿਸਟ ਨੇ, ਕਿਉਂਕਿ ਜਿਹੜਾ ਬੰਦਾ ਸਟਰਗਲ ਕਰਦਾ ਨਾ ਉਹ ਮੇਰੇ ਦਿਲ ਨੂੰ ਬਹੁਤ ਲੱਗਦਾ, ਪਰ ਜਿਹਦੇ ਪਾਰਾ 104 ਚੜ੍ਹ ਜਾਂਦਾ ਨਾ ਇੱਕਦਮ ਮੂੰਹ 'ਚ, ਉਹ ਪਾਰਾ ਹੌਲੀ ਹੌਲੀ ਥੱਲੇ ਆ ਜਾਂਦਾ।
ਬਿਲਕੁਲ ਜੀ,
ਮਿੱਤਰੋ, ਜ਼ਿੰਦਗੀ ਜ਼ਿੰਦਾਬਾਦ ਹੈ, ਜ਼ਿੰਦਗੀ ਜੀਓ ਵਧੀਆ ਤਰੀਕੇ ਨਾਲ ਜੀਓ, ਕੋਈ ਵੀ ਗਲਤ ਫੈਸਲਾ ਨਾ ਲਓ। ਤੁਸੀਂ ਮੇਰੇ ਪਿੰਡ ਆਏ ਹੋ, ਮੇਰੇ ਇਲਾਕੇ 'ਚ ਆਏ ਹੋ, ਮੇਰੇ ਸ਼ਹਿਰ 'ਚ ਆਏ ਹੋ, ਬਹੁਤ ਬਹੁਤ ਦਿਲਬਾਗ ਹੁੰਦਲ ਸਾਹਿਬ, ਟਾਈਮ ਬਹੁਤ ਥੋੜਾ, ਮੈਂ ਚਾਹੁੰਦਾ ਕਿ ਮੈਨੂੰ ਫੇਰ ਵੀ ਮੌਕਾ ਦਿਓ।
ਫੇਰ ਜੀ ਬਿਲਕੁਲ
ਜ਼ਰੂਰ ਜੀ, ਜ਼ਰੂਰ, ਫੇਰ
ਹੈਪੀ ਰੰਧਾਵਾ ਸਾਹਿਬ,
ਫੇਰ ਤੁਹਾਡੇ ਦਰਸ਼ਨ ਕਰਾਂਗੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ।
ਆਉਂਦੇ ਹਾਂ ਜੀ ਆਪਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।